ਕੀ ਨਾਂ ਜੀ ਤੁਹਾਡਾ?
ਅਮਰਜੀਤ।
ਕਿਹੜਾ ਪਿੰਡ ਆ ਤੁਹਾਡਾ?
ਵਰਪਾਲ ਇੰਦਰਾ ਕਰਨਾ।
ਅ, ਕੀ ਹਾਦਸਾ ਹੋਇਆ ਜੀ ਤੁਹਾਡੇ ਨਾਲ?
ਸਾਡੇ ਨਾਲ ਗੁਆਂਢਣ ਨਾਲ ਲੜਾਈ ਹੋਈ, ਮੇਰੇ ਘਰ ਵਾਲੇ ਦਾ ਕਤਲ ਕੀਤਾ ਇਹਨਾਂ ਨੇ।
ਕਿਸ ਚੀਜ਼ ਨਾਲ ਕਤਲ ਕੀਤਾ ਜੀ?
ਹੁਸਨ ਰਾਟ ਨਾਲ। ਹੁਸਨ ਨੇ ਤੇ ਲਵਪ੍ਰੀਤ ਨੇ ਤੇ ਰਾਜਾ ਤੇ ਸੁੱਖਾ,
ਕਿੰਨੇ ਜਣੇ ਸੀਗੇ ਉਹ? ਅ,
ਕੰਤਾ ਤੇ ਸੁੱਖਾ ਤੇ ਰਾਜਾ।
ਇਹੀ ਜਣੇ ਸੀ ਕਿ ਹੋਰ ਵੀ ਕੁਝ ਜਣੇ ਸੀ ਜੀ?
ਮੱਟਾ।
ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਇਨਸਾਫ ਚਾਹੁੰਦੇ ਜੀ?
ਮੈਨੂੰ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਦਿਲ ਨੂੰ ਫੇਰ ਠੰਡ ਪੈਣੀ ਜਿੰਨਾ ਚਿਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਤੁਹਾਡਾ ਪਿੰਡ ਆ?
ਵਰਪਾਲ ਬਿਜਲੀ ਘਰ ਇੰਦਰਾ ਕਲੋਨੀ।
ਤੁਹਾਡਾ ਕੀ ਨਾਂ?
ਬਲਜਿੰਦਰ ਸਿੰਘ।
ਕੀ ਗੱਲ ਹੋ ਗਈ ਜੀ?
ਗੱਲ ਇਹ ਆਈ, ਕੰਮ ਤੋਂ ਆਏ ਆ ਤੇ ਆਉਂਦਾ ਸਾਡੇ ਗਲ ਪੈ ਗਏ ਆਣ ਕੇ।
ਕੌਣ ਪੈ ਗਈ ਤੁਹਾਡੇ ਗੱਲ?
ਪਰ ਹੁਸਨਪ੍ਰੀਤ, ਲਵਪ੍ਰੀਤ ਤੇ ਰੇਸ਼ਮ, ਰਾਜਾ ਤੇ ਸੁਖਾ ਤੇ ਮਟਾ।
ਅ, ਤੁਸੀਂ ਹੋਰ ਵੀ ਕੋਈ ਬੰਦੇ ਹੈਗੇ ਸੀਗੇ, ਇਕੱਲੇ ਇਹੀ ਸੀ ਜੀ?
ਨੇ ਬੰਦੇ ਹੋਰ ਵੀ ਇਹਨਾਂ ਰਪਾਲਾਂ ਤੋਂ ਸੱਦੇ ਜੀ, ਸੰਦ ਸੁੰਦ ਵੀ ਇਹਨਾਂ ਬੜੇ ਦਾਤਰ ਦੂਤਰ ਬੜੇ ਲਿਆਂਦੇ ਇਹਨਾਂ ਜੀ।
ਤੁਹਾਡੇ ਵੀ ਕੋਈ ਸੱਟ ਲੱਗੀ ਆ?
ਹਾਂਜੀ, ਮੇਰੇ ਸਿਰ 'ਚ ਸੱਟ ਲੱਗੀ ਜੀ।
ਹੂੰ ਹੂੰ।
ਤੇ ਅਸੀਂ ਚਲੇ ਨਾ ਥਾਣੇ, ਜਦੋਂ ਆ ਗਿਆ ਵੱਡਾ ਭਰਾ, ਅਸੀਂ ਚੱਲੇ ਥਾਣੇ ਤੇ ਥਾਣੇ ਨੂੰ ਸੜਕ ਤੇ ਹੀ ਉਹਨਾਂ ਸਾਰਿਆਂ ਨੇ ਘੇਰ ਲਿਆ ਵਾ ਤੇ ਵੱਡੇ ਭਰਾ ਦੇ ਨਾਲ ਮਾਰੀ ਰਾਡ ਤੇ ਉਹ ਉੱਥੇ ਡਿੱਗ ਗਏ ਤੇ ਮੇਰੇ ਮੇਰੇ ਹੀ ਮਾਰੀ ਤੇ ਮੈਂ ਵੀ ਡਿੱਗ ਗਿਆ।
ਵੀਰ ਜੀ, ਅ, ਕੀ ਇਨਸਾਫ ਚਾਹੁੰਦੇ ਤੁਸੀਂ ਹੁਣ?
ਹਾਂ, ਇਹ ਸਰਕਾਰ ਤੋਂ ਇਨਸਾਫ ਚਾਹੁੰਦੇ ਹਾਂ। ਸਾਡੇ ਬੰਦੇ ਦਾ ਕਤਲ ਹੋਇਆ ਵਾ ਰਣਜੀਤ ਸਿੰਘ ਦਾ, ਤਾਂ ਅਸੀਂ ਭਗਵੰਤ ਮਾਨ ਨੂੰ ਇਹੋ ਚਾਹੁੰ ਕਹਿੰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਵਾ।
ਕੋਈ ਕਿ ਕੀ ਨਾਂ?
ਸੁਖਪ੍ਰੀਤ।
ਕਿਹੜਾ ਪਿੰਡ ਆ?
ਇੰਦਰਾ ਕਰਨੌਲੀ।
ਕੀ ਗੱਲ ਹੋ ਗਈ?
ਭਾਈ ਇਹਨਾਂ ਰਣਜੀਤ ਸਿੰਘ ਦੇ ਰਾੜ ਮਾਰੀ ਹੁਸਨ, ਲੱਭਾ, ਸੁੱਖਾ, ਰਾਜਾ, ਮਟਾ, ਕੰਤਾ, ਲਵਪ੍ਰੀਤ।
ਕੀ ਇਨਸਾਫ ਮੰਗਦੇ ਹੋ ਤੁਸੀਂ ਹੁਣ ਪੰਜਾਬ ਸਰਕਾਰ ਤੋਂ?
ਅਸੀਂ ਇਨਸਾਫ ਮੰਗਦੇ, ਇਹਨਾਂ ਨੂੰ ਸਜ਼ਾ ਹੋਵੇ ਵੀਹ ਸਾਲ ਦੀ।
ਕੀ ਨਾਂ ਕਾਕੇ ਤੁਹਾਡਾ?
ਰਣਵੀਰ ਸਿੰਘ।
ਅ, ਕੀ ਗੱਲ ਹੋ ਗਈ?
ਲੜਾਈ ਹੋਈ।
ਕਿਹਨਾਂ ਨਾਲ ਲੜਾਈ ਹੋਈ ਹੈ?
ਗੁਆਂਢੀਆਂ ਨਾਲ।
ਅ, ਕੀ ਗੱਲ ਹੋ ਗਈ ਜੀ? ਕੀ ਗੱਲ ਹੋ ਗਈ ਸੀ ਤੁਹਾਡੀ?
ਝਗੜਾ ਹੋਇਆ ਸੀ।
ਕਿੰਨਾ ਨਾਲ ਹੋਇਆ ਸੀ?
ਗੁਆਂਢੀਆਂ ਨਾਲ।
ਕੀ ਨਾਂ ਉਹਨਾਂ ਦਾ?
ਲਵਪ੍ਰੀਤ ਸਿੰਘ ਤੇ ਹੁਸਨ, ਰਾਜਾ, ਕੰਤਾ, ਮੱਟਾ, ਸੁੱਖਾ।
ਹੁਣ ਕੀ ਇਨਸਾਫ ਚਾਹੁੰਦੇ ਜੇ ਤੁਸੀਂ ਸਰਕਾਰ ਤੋਂ?
ਅਸੀਂ ਇਨਸਾਫ ਚਾਹੁੰਦੇ ਵੀ ਉਹਨਾਂ ਨੂੰ ਸਜ਼ਾ ਹੋਵੇ ਸਖਤ ਤੋਂ ਸਖਤ।
ਕੀ ਇਨਸਾਫ ਚਾਹੁੰਦੇ ਜੇ ਤੁਸੀਂ?
ਮੇਰੇ ਭਾਪੇ ਦਾ ਉਹਨਾਂ ਨੇ ਕਤਲ ਕੀਤਾ, ਉਹਨਾਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ।
ਕੀ ਨਾਮ ਵੀਰ ਜੀ ਤੁਹਾਡਾ?
ਹਾਂਜੀ, ਸੁਖਦੇਵ ਸਿੰਘ ਜੀ। ਮੇਰੇ ਹਾਂਜੀ, ਪਿੰਡ ਵਰਪਾਲ ਬੀਜ ਇੰਦਰ ਕਲੋਨੀ ਜੀ।
ਕਿਹੜਾ ਪਿੰਡ ਹੈ ਤੁਹਾਡਾ? ਅ, ਕੀ ਗੱਲ ਹੋ ਗਈ ਜੀ ਅੱਜ?
ਹਾਂਜੀ, ਗੱਲ ਹੋਈ ਜੀ, ਮੇਰੇ ਭਰਾ ਦੇ ਇਹਨਾਂ ਸਿਰ 'ਚ ਰਾਟ ਮਾਰ ਕੇ ਕਤਲ ਕਰ ਦਿੱਤਾ ਜੀ।
ਕਿੰਨਾ ਨੇ ਕੀਤਾ ਜੀ?
ਇਹ ਹੁਸਨਪ੍ਰੀਤ, ਲਵਪ੍ਰੀਤ, ਮੱਟਾ ਜੀ, ਸੁੱਖਾ ਜੀ ਤੇ ਦੂਜਾ ਕਾਂਤਾ ਜੀ, ਰਾਜਾ, ਇਹਨਾਂ ਨੇ ਸਾਨੂੰ ਸਾਨੂੰ ਸੜਕ ਤੇ ਹੀ ਘੇਰ ਲਿਆ ਤੇ ਸਾਨੂੰ ਹੁਣ ਇਨਸਾਫ ਚਾਹੀਦਾ ਭਗਵੰਤ ਮਾਨ ਤੋਂ ਕਿ ਸਾਡੀ ਸਰਕਾਰ ਵੱਧ ਤੋਂ ਵੱਧ ਮਤਲਬ ਕਿ ਸਾਨੂੰ ਇਨਸਾਫ ਮਿਲੇ। ਅਸੀਂ ਸਰਕਾਰ ਕੋਲ ਇਹੀ ਦਰਖਾਸਤ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਇਨਸਾਫ ਮਿਲੇ ਜੀ।